ਪਚਵੰਜਾ ਪਰਸੈਂਟ ਦੀ ਸ਼ਰਤ ਕਦੇ ਵੀ ਰੱਦ ਨਹੀਂ ਹੋ ਸਕਦੀ। ਉਮਰ ਦੀ ਜੋ ਮੰਗ ਹੈ ਉਮਰ ਹੱਦ ਛੋਟ ਦੀ, ਇਹ ਕਦੇ ਨਹੀਂ ਮਿਲ ਸਕਦੀ। ਬਹੁਤੇ ਸਾਥੀ ਇਸ ਗੱਲ ਦੇ ਭੁਲੇਖੇ ਦੇ ਵਿੱਚ ਬੈਠੇ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਸਿਹਤ ਦੇ ਵਿੱਚ ਦੋ ਸੌ ਸੱਤਰ ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਮਨਜ਼ੂਰ ਹੋਈਆਂ ਨੇ, ਇਸ਼ਤਿਹਾਰ ਆਏ ਹੈ। ਬਹੁਤੇ ਸਾਥੀ ਇਸ ਗੱਲ ਤੇ ਨਿਰਾਸ਼ ਹੈ ਕਿ ਉੱਥੇ ਉਮਰ ਹੱਦ ਛੋਟ ਨਹੀਂ ਮਿਲੀ, ਇਸ ਕਰਕੇ ਬਾਕੀ ਵਿਭਾਗਾਂ ਦੇ ਵਿੱਚ, ਸਿੱਖਿਆ ਮਹਿਕਮੇ ਦੇ ਵਿੱਚ ਵੀ ਉਮਰ ਹੱਦ ਛੋਟ ਨਹੀਂ ਮਿਲਣੀ। ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ, ਆਪਾਂ ਇੱਕ ਵਾਰ ਕਾਂਗਰਸ ਦੇ ਮੌਕੇ ਤੇ ਵਿਜੇਂਦਰ ਸਿੰਗਲਾ ਤੋਂ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਰੱਦ ਕਰਵਾਈ ਸੀ, ਇਹ ਵੀ ਰੱਦ ਨਹੀਂ ਹੋਣੀ। ਬਹੁਤਿਆਂ ਨੂੰ ਇਸ ਗੱਲ ਦਾ ਜਿਹੜਾ ਡਰ ਹੈ, ਪਰ ਸੰਘਰਸ਼ ਦੇ ਨਾਲ ਸਾਰਾ ਕੁਝ ਸੰਭਵ ਹੈ। ਮੋਦੀ ਕਹਿੰਦਾ ਸੀ ਕਾਲੇ ਕਾਨੂੰਨ ਰੱਦ ਨਹੀਂ ਹੋਣੇ। ਭਾਰਤ ਦੇ ਵਿੱਚ ਕਿਸਾਨੀ ਸੰਘਰਸ਼ ਚੱਲਿਆ ਤਾਂ ਉਹ ਸਾਰੇ ਕਾਲੇ ਕਾਨੂੰਨ ਰੱਦ ਕਰਵਾਏ ਗਏ ਕਿਸਾਨ ਜਥੇਬੰਦੀਆਂ ਵੱਲੋਂ, ਸਾਰਿਆਂ ਨੇ ਸਹਿਯੋਗ ਕੀਤਾ। ਤਾਂ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਅਨੇਕਾਂ ਬਿਆਨ ਪਏ ਹੈ, ਤੁਹਾਡੇ ਸਾਰਿਆਂ ਕੋਲ ਇਸ ਗੱਲ ਦਾ ਸਬੂਤ ਹੈ, ਖਾਸ ਕਰਕੇ ਉਮਰ ਹੱਦ ਛੋਟ ਵਾਸਤੇ। ਤਾਂ ਪਚਵੰਜਾ ਪਰਸੈਂਟ ਵਾਲੀ ਤੁਹਾਡੇ ਕੋਲੇ ਉਦਾਹਰਨ ਹੈ ਕਿ ਆਪਾਂ ਕਾਂਗਰਸ ਦੇ ਮੌਕੇ ਤੇ ਰੱਦ ਕਰਵਾਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਵੀ ਦਾਖਲੇ ਪੰਜਾਹ ਜਾਂ ਪਚਵੰਜਾ ਪ੍ਰਤੀਸ਼ਤ ਦੀ ਸ਼ਰਤ ਦੇ ਨਾਲ ਨਹੀਂ ਹੋਏ ਗ੍ਰੈਜੂਏਸ਼ਨ ਦੇ ਵਿੱਚੋਂ ਬੀਐਡ ਦੇ ਵਿੱਚ, ਕਿ ਬੀਐਡ ਦੇ ਵਿੱਚ ਦਾਖਲਾ ਹੋਣਾ ਹੈ, ਕੈਟਾਗਰੀ ਦੇ ਰਿਜ਼ਰਵ ਕੈਟਾਗਰੀ ਦੇ ਪੰਜਾਹ ਪਰਸੈਂਟ ਨੰਬਰ ਹੋਣ, ਜਨਰਲ ਕੈਟਾਗਰੀ ਦੇ ਪਚਵੰਜਾ ਪਰਸੈਂਟ ਨੰਬਰ ਹੋਣ ਤਾਂ ਬੀਐਡ ਦੇ ਵਿੱਚ ਦਾਖਲਾ ਹੋਊਗਾ ਗ੍ਰੈਜੂਏਸ਼ਨ ਦੇ ਵਿੱਚੋਂ। ਇਹ ਅਜੇ ਤੱਕ ਵੀ ਲਾਗੂ ਨਹੀਂ ਹੋਇਆ। ਤਾਂ ਜਦੋਂ ਲਾਗੂ ਨਹੀਂ ਹੋਇਆ, ਇਹ ਪਚਵੰਜਾ ਪਰਸੈਂਟ ਮਾਸਟਰ ਕੇਡਰ ਦੇ ਵਿੱਚੋਂ ਜੇਕਰ ਤੁਸੀਂ ਪੇਪਰ ਦੇਣਾ ਮਾਸਟਰ ਕੇਡਰ ਦਾ ਸਬਜੈਕਟ ਦਾ, ਤੁਹਾਡੇ ਤੇ ਪਚਵੰਜਾ ਲਾਗੂ ਹੋਊਗੀ। ਇਹ ਸਰਕਾਰ ਵੱਲੋਂ ਲਿਆਂਦਾ ਗਿਆ ਤੇ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਡਰ ਹੈ ਕਿ ਲਾਗੂ ਹੀ ਰਹੂਗੀ, ਰੱਦ ਨਹੀਂ ਹੋਣੀ। ਪਰ ਸੰਘਰਸ਼ ਦੇ ਨਾਲ ਸਾਰਾ ਕੁਝ ਸੰਭਵ ਹੈ। ਪਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਉਹ ਇਹ ਹੈ ਕਿ ਸਾਡੇ ਵਾਸਤੇ ਇੱਕ ਇੰਡੀਕੇਸ਼ਨ ਮਿਲ ਗਈ ਹੈ, ਸਾਡੇ ਵਾਸਤੇ ਇੱਕ ਇਸ਼ਾਰਾ ਮਿਲ ਗਿਆ ਕਿ ਜੇ ਅਜੇ ਵੀ ਆਪਾਂ ਚੁੱਪ ਰਹੇ, ਜੇ ਅਜੇ ਵੀ ਨਾ ਬੋਲੇ, ਜੇ ਅਜੇ ਵੀ ਸਿਰਫ ਤਿਆਰੀਆਂ ਤੱਕ ਰਹੇ, ਕਿਉਂਕਿ ਅਸੀਂ ਹੈਲਥ ਦੇ ਵਿੱਚ ਇਹ ਗੱਲ ਵੇਖ ਲਈ ਹੈ, ਸੰਘਰਸ਼ ਦੇ ਵਿੱਚ ਮਾਮੂਲੀ ਗਿਣਤੀ ਹੁੰਦੀ ਸੀ, ਜਦੋਂ ਪੋਸਟਾਂ ਕਢਾਈਆਂ ਸੌ ਡੇਢ ਸੌ ਦੀ ਗਿਣਤੀ, ਪੰਜਾਹ ਸੱਠ ਦੀ ਗਿਣਤੀ ਰਹਿ ਜਾਂਦੀ ਸੀ। ਇਸ ਤੋਂ ਬਾਅਦ ਦੇ ਵਿੱਚ ਉਮਰ ਹੱਦ ਛੋਟ ਵਾਸਤੇ ਚਾਲੀ ਜਾਂ ਪੰਜਾਹ ਦੀ ਗਿਣਤੀ ਰਹਿ ਜਾਂਦੀ ਸੀ। ਤਾਂ ਸਰਕਾਰ ਤੇ ਇਸ ਗੱਲ ਦਾ ਓਨਾ ਪ੍ਰੈਸ਼ਰ ਨਹੀਂ ਬਣ ਸਕਿਆ ਤੇ ਇਸ਼ਤਿਹਾਰ ਇੱਕ ਅਗਸਤ ਤੋਂ ਆ ਗਿਆ।
ਅਪਲਾਈ ਹੋਣਾ ਸ਼ੁਰੂ ਹੋ ਗਿਆ ਹੋਵੇਗਾ, ਛੇ ਤਰੀਕ ਤੋਂ ਹੋਣਾ ਸੀ, ਤਾਂ ਪੰਜ ਤਰੀਕ ਨੂੰ ਮੀਟਿੰਗ ਹੋਈ ਹੈ ਸਿਹਤ ਮਹਿਕਮੇ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਕੈਬਨਿਟ ਨੇ ਇੱਕ ਵਾਰ ਇਹਨੂੰ ਰੱਦ ਕਰਕੇ ਸਾਨੂੰ ਵਾਪਸ ਭੇਜਤਾ, ਖਾਸ ਕਰਕੇ ਜਿਹੜਾ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਉਹਨਾਂ ਨੇ। ਤਾਂ ਹੁਣ ਆਪਣੇ ਕੋਲੇ ਸਿਹਤ ਦੇ ਵਿੱਚ ਲੰਬੀ ਲੜਾਈ ਲੜਨੀ ਪੈਣੀ ਹੈ, ਉਹ ਇੱਕ ਵੱਖਰਾ ਇਸ਼ੂ ਹੈ, ਸਿਹਤ ਵਾਲਿਆਂ ਦੇ ਨਾਲ ਗੱਲ ਕਰਾਂਗੇ। ਜਿਹੜੀ ਤੁਹਾਡੇ ਕੋਲੇ ਹੈ, ਕੋਈ ਆਰਟ ਐਂਡ ਕਰਾਫਟ ਦਾ, ਕੋਈ ਬੀਐਡ ਦਾ ਜਾਂ ਹੋਰ ਜਥੇਬੰਦੀਆਂ ਵਾਲੇ ਸਾਥੀ ਹੈ, ਓਵਰੇਜ ਹੋ ਗਏ ਹੈ। ਇਸ ਸਰਕਾਰ ਦੇ ਤਕਰੀਬਨ ਸਾਢੇ ਤਿੰਨ ਸਾਲ ਲੰਘ ਗਏ, ਕੋਈ ਵੀ ਭਰਤੀ ਨਹੀਂ ਦਿੱਤੀ, ਇਸ਼ਤਿਹਾਰ ਨਹੀਂ ਦਿੱਤਾ ਮਾਸਟਰ ਕੇਡਰ ਦਾ। ਇਸ ਦੇ ਵਿੱਚ ਉਮਰ ਹੱਦ ਬਹੁਤੇ ਸਾਥੀ ਓਵਰੇਜ ਹੋ ਗਏ, ਉਮਰ ਹੱਦ ਲੰਘਾ ਗਏ, ਤਾਂ ਪਚਵੰਜਾ ਪਰਸੈਂਟ ਵਾਲੀ ਸ਼ਰਤ ਵੀ ਸਾਡੇ ਸਾਥੀ ਉਸ ਤੋਂ ਪੀੜਤ ਹੈ। ਤਾਂ ਤੁਹਾਡੇ ਕੋਲੇ ਸਭ ਤੋਂ ਵੱਡੀ ਉਦਾਹਰਨ ਪਿਛਲੇ ਸਮੇਂ ਦੀ ਪਈ ਹੈ ਕਿ ਬੇਰੁਜ਼ਗਾਰ ਯੂਨੀਅਨ ਨੇ ਰੱਦ ਕਰਵਾਈ ਸੀ। ਹੋਰ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ ਉਮਰ ਹੱਦ ਛੋਟ ਮਿਲੀ ਨਹੀਂ ਮਿਲੀ, ਇੱਕ ਵੱਖਰਾ ਇਸ਼ੂ ਹੈ। ਸਿੱਖਿਆ ਦੇ ਵਿੱਚ ਸਹਾਇਕ ਪ੍ਰੋਫੈਸਰਾਂ ਦੀ ਗਿਆਰਾਂ ਸੌ ਅਠਵੰਜਾ ਦੇ ਵਿੱਚ ਛੇ ਸੌ ਪੰਤਾਲੀ ਪੋਸਟਾਂ ਜਿਹੜੀਆਂ ਮਨਜ਼ੂਰ ਹੋਈਆਂ ਪਈਆਂ ਨੇ, ਉਹਨਾਂ ਦੇ ਵਿੱਚ ਉਮਰ ਹੱਦ ਪੰਤਾਲੀ ਕੀਤੀ ਗਈ ਹੈ। ਤੇ ਆਪਣੀ ਮੰਗ ਹੈ ਇੱਕ ਮੌਕਾ ਸਾਰਿਆਂ ਨੂੰ ਪਹਿਲੀ, ਦੂਜੀ ਇਹ ਕਿ ਅਠਾਰਾਂ ਸਾਲ ਦਾ ਕੋਈ ਵੀ ਉਮੀਦਵਾਰ ਬੀਐਡ ਟੈਟ ਪਾਸ ਨਹੀਂ ਹੁੰਦਾ, ਘੱਟੋ ਘੱਟ ਬਾਈ ਜਾਂ ਇੱਕੀ ਸਾਲ ਦੀ ਉਮਰ ਹੋ ਜਾਂਦੀ ਹੈ ਬੀਐਡ ਟੈਟ ਪਾਸ ਕਰਦੇ। ਤਾਂ ਇਸ ਕਰਕੇ ਆਪਣੀ ਲੜਾਈ ਨਾਲ ਇਹਨਾਂ ਸਰਵਿਸ ਨਿਯਮਾਂ ਦੇ ਵਿੱਚ ਸੋਧ ਕਰਨ ਦੀ ਵੀ ਹੈ ਕਿ ਅਠਾਰਾਂ ਤੋਂ ਸੈਂਤੀ ਵਾਲੀ ਜਿਹੜੀ ਸ਼ਰਤ ਗਲਤ ਹੈ, ਘੱਟੋ ਘੱਟ ਇਹਨੂੰ ਬਾਈ ਤੋਂ ਇਕਤਾਲੀ ਕੀਤਾ ਜਾਵੇ, ਹੇਠਾਂ ਤੋਂ ਚਾਰ ਸਾਲ ਉੱਪਰ ਚੁੱਕ ਦਿੱਤੀ ਜਾਵੇ, ਉੱਪਰ ਤੋਂ ਚਾਰ ਸਾਲ ਉੱਪਰ ਲਿਜਾਈ ਜਾਵੇ, ਇਹ ਹਮੇਸ਼ਾ ਵਾਸਤੇ ਪੱਕੀ ਕਰ ਦਿੱਤੀ ਜਾਵੇ। ਜਾਂ ਜਿਵੇਂ ਗੁਆਂਢੀ ਸੂਬਿਆਂ ਦੇ ਵਿੱਚ ਬਿਆਲੀ ਸਾਲ ਅਪਰ ਲਿਮਟ ਜਨਰਲ ਕੈਟਾਗਰੀ ਲਈ, ਰਿਜ਼ਰਵ ਕੈਟਾਗਰੀ ਦੇ ਲਈ ਪੰਜ ਸਾਲ ਦੀ ਛੋਟ ਹੈ, ਇਸ ਤਰੀਕੇ ਦੇ ਨਾਲ ਕੀਤਾ ਜਾਵੇ। ਆਉਂਦੀ ਭਰਤੀ ਦੇ ਵਿੱਚ ਇੱਕ ਮੌਕਾ ਸਾਰਿਆਂ ਨੂੰ ਦਿੱਤਾ ਜਾਵੇ। ਵੇਖੋ ਸਾਥੀਓ, ਸਾਰਾ ਕੁਝ ਸੰਭਵ ਹੈ, ਪਰ ਤੁਹਾਡੇ ਸਹਿਯੋਗ ਦੇ ਨਾਲ। ਜੇਕਰ ਤੁਸੀਂ ਘਰਾਂ 'ਚ ਬੈਠੇ ਰਹੋਗੇ, ਇਕੱਲੇ ਕੋਚਿੰਗ ਸੈਂਟਰਾਂ 'ਚ ਬੈਠੋਗੇ, ਇਸ ਗੱਲ ਦੀ ਉਮੀਦ ਤੇ ਬੈਠੋਗੇ ਕਿ ਯੂਨੀਅਨ ਰੱਦ ਕਰਵਾ ਦੂ, ਯੂਨੀਅਨ ਵੀ ਲੋਕਾਂ ਦੇ ਨਾਲ, ਬੇਰੁਜ਼ਗਾਰਾਂ ਦੇ ਨਾਲ, ਤੁਹਾਡੀ ਗਿਣਤੀ ਦੇ ਨਾਲ ਹੁੰਦੀ ਹੈ। ਦੋ ਚਾਰ ਸਾਥੀਆਂ ਦੇ ਵੱਸ ਦੀ ਗੱਲ ਨਹੀਂ ਹੈ। ਪਿਛਲੇ ਸਮਿਆਂ ਦੇ ਵਿੱਚ ਕਾਫੀ ਕੋਸ਼ਿਸ਼ਾਂ ਕਰਕੇ ਵੇਖੀਆਂ ਨੇ। ਤਾਂ ਹੁਣ ਆਖਰੀ ਹੱਲਾ ਚੌਦਾਂ ਅਗਸਤ ਹੈ। ਚੌਦਾਂ ਅਗਸਤ ਨੂੰ ਪੱਕਾ ਮੋਰਚਾ ਸੰਗਰੂਰ ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜੇਕਰ ਤੁਸੀਂ ਉਮਰ ਹੱਦ ਛੋਟ ਲੈਣੀ ਹੈ, ਜੇਕਰ ਪਚਵੰਜਾ ਪਰਸੈਂਟ ਰੱਦ ਕਰਵਾਉਣੀ ਹੈ, ਜੇਕਰ ਮਾਸਟਰ ਕੇਡਰ ਲੈਕਚਰਰ ਦੀਆਂ ਪੋਸਟਾਂ ਲੈਣੀਆਂ ਨੇ, ਤਿੰਨ ਸੌ ਤਰਤਾਲੀ ਰੱਦ ਕੀਤੀਆਂ ਸੀ ਉਹਨਾਂ ਦੇ ਵਿੱਚ ਬਾਕੀ ਸਾਰੇ ਵਿਸ਼ਿਆਂ ਦੀਆਂ, ਜੇਕਰ ਹੋਰ ਜਿਹੜੀਆਂ ਅਨੇਕਾਂ ਮੰਗਾਂ ਨੇ ਉਹਨਾਂ ਨੂੰ ਹੱਲ ਕਰਵਾਉਣਾ ਹੈ, ਇੱਥੋਂ ਤੱਕ ਕਿ ਯੂਨੀਅਨ ਬੇਰੁਜ਼ਗਾਰ ਸਾਂਝਾ ਮੋਰਚਾ ਤਾਂ ਸੰਸਕ੍ਰਿਤ ਦੀਆਂ ਪੋਸਟਾਂ ਵਾਸਤੇ, ਉਰਦੂ ਦੀਆਂ ਪੋਸਟਾਂ ਵਾਸਤੇ, ਮਿਊਜ਼ਿਕ ਦੀਆਂ ਪੋਸਟਾਂ ਵਾਸਤੇ, ਹੋਰ ਸਬਜੈਕਟਾਂ ਦੀਆਂ ਪੋਸਟਾਂ ਵਾਸਤੇ ਵੀ ਜਿਹੜਾ ਗੰਭੀਰ ਹੈ, ਤਾਂ ਜੋ ਸਾਡੇ ਕੁਝ ਸਾਥੀ ਉੱਧਰ ਜਾਣ, ਸਹਾਇਕ ਪ੍ਰੋਫੈਸਰ ਦੀ ਭਰਤੀ ਪਹਿਲਾਂ ਹੋਵੇ, ਲੈਕਚਰਰ ਦਾ ਇਸ਼ਤਿਹਾਰ ਪਹਿਲਾਂ ਆਵੇ, ਤਾਂ ਵੱਡੀ ਗਿਣਤੀ ਸਾਡੀ ਉੱਚ ਯੋਗਤਾ ਰੱਖਣ ਵਾਲੇ ਸਾਥੀ ਸਾਡੇ ਉੱਧਰ ਚਲੇ ਜਾਣ, ਤਾਂ ਮਾਸਟਰ ਕੇਡਰ ਦਾ ਸਾਰੀਆਂ ਖਾਲੀ ਅਸਾਮੀਆਂ ਦਾ ਇਸ਼ਤਿਹਾਰ ਆਵੇ।
ਇਹ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਮੰਗ ਹੈ ਸਾਂਝੇ ਤੌਰ ਤੇ। ਆਰਟ ਐਂਡ ਕਰਾਫਟ ਦਾ ਢਾਈ ਸੌ ਜਿਹੜਾ ਪੋਸਟਾਂ ਦਾ ਪੇਪਰ ਹੈ, ਉਹ ਮੰਗ ਹੈ ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਦੀ, ਜਿਹੜੀ ਕਿ ਮੋਰਚੇ ਦੇ ਵਿੱਚ ਸ਼ਾਮਲ ਹੈ। ਤਾਂ ਤੁਹਾਨੂੰ ਬੇਨਤੀ ਹੈ, ਤੁਹਾਨੂੰ ਇਸ ਵੀਡੀਓ ਜ਼ਰੀਏ, ਜੇਕਰ ਤੁਸੀਂ ਅਜੇ ਵੀ ਚਾਹੁੰਦੇ ਹੋ ਕਿ ਤੁਹਾਡੀਆਂ ਡਿਗਰੀਆਂ ਡਿਪਲੋਮੇ ਬਚ ਜਾਣ, ਤੁਹਾਡੇ ਸਾਹਮਣੇ ਇੱਕ ਡਰ ਦਾ ਸੰਕੇਤ, ਇੱਕ ਖਤਰੇ ਦੀ ਨਿਸ਼ਾਨੀ ਪ੍ਰਗਟ ਹੋ ਚੁੱਕੀ ਹੈ ਕਿ ਸਿਹਤ ਦੇ ਵਿੱਚ ਉਮਰ ਹੱਦ ਛੋਟ ਨਹੀਂ ਦਿੱਤੀ, ਭਾਵੇਂ ਅਸੀਂ ਉਧਰ ਲੜਾਈ ਲੜਾਂਗੇ ਤੇ ਉਮਰ ਹੱਦ ਛੋਟ ਲਵਾਂਗੇ। ਇੱਧਰ ਤੁਹਾਡੇ ਕੋਲੇ ਰਹਿੰਦੇ ਟਾਈਮ ਦੇ ਵਿੱਚ ਜਾਣਕਾਰੀ ਆ ਗਈ, ਸਮਾਂ ਪਿਆ ਤੁਹਾਡੇ ਕੋਲੇ, ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਆਪਾਂ ਇਸ਼ਤਿਹਾਰ ਵੀ ਲੈਣਾ, ਕਿਉਂਕਿ ਹੋਰ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਥੀ ਓਵਰੇਜ ਹੋ ਸਕਦੇ ਆ। ਉਹ ਲੈਕਚਰਾਰ ਦਾ, ਮਾਸਟਰ ਕੇਡਰ ਦਾ, ਸਹਾਇਕ ਪ੍ਰੋਫੈਸਰ ਦਾ, ਇਹ ਸਾਰੇ ਆਪਾਂ ਇਸ਼ਤਿਹਾਰ ਵੀ ਲੈਣੇ ਆ, ਪਰ ਉਮਰ ਹੱਦ ਛੋਟ ਤੇ ਪਚਵੰਜਾ ਵੀ ਰੱਦ ਕਰਵਾਉਣੀ ਹੈ। ਸੰਭਵ ਤੁਹਾਡੇ ਸਹਿਯੋਗ ਦੇ ਨਾਲ ਹੈ। ਤੁਹਾਡੇ ਕੋਲੇ ਇਤਿਹਾਸ ਹੈ ਕਿ ਬੇਰੁਜ਼ਗਾਰ ਬੀਐਡ ਟੈਟ ਪਾਸ ਯੂਨੀਅਨ ਜਾਂ ਬੇਰੁਜ਼ਗਾਰ ਸਾਂਝਾ ਮੋਰਚਾ ਪਿਛਲੇ ਸਮੇਂ ਤੋਂ ਜਦੋਂ ਤੋਂ ਸੰਘਰਸ਼ ਕਰ ਰਿਹਾ ਹੈ, ਅਨੇਕਾਂ ਮੰਗਾਂ ਪ੍ਰਵਾਨ ਕਰਵਾਈਆਂ ਨੇ, ਤਾਂ ਹੁਣ ਇਹ ਮਾਮੂਲੀ ਮੰਗਾਂ ਨੇ। ਦੇਖੋ, ਉਮਰ ਹੱਦ ਛੋਟ ਪਚਵੰਜਾ ਪਰਸੈਂਟ ਆਪਾਂ ਆਪਸੀ ਏਕੇ ਦੇ ਨਾਲ, ਸੰਘਰਸ਼ ਦੇ ਨਾਲ ਜਿੱਤਾਂਗੇ। ਪੋਸਟਾਂ ਦੇਣੀਆਂ ਨੇ ਸਰਕਾਰ ਨੇ, ਪਰ ਜੇਕਰ ਅਸੀਂ ਇਕੱਠੇ ਹੋ ਕੇ ਨਾ ਤੁਰੇ, ਜੇਕਰ ਘੱਟ ਗਿਣਤੀ ਨਿਕਲੇ ਤਾਂ ਮਾਮੂਲੀ ਪੋਸਟਾਂ ਦੇਣੀਆਂ ਨੇ। ਜਿਹੜੇ ਸਾਥੀ ਅੱਜ ਅੰਡਰੇਜ ਹੈ, ਫਿਰ ਉਹ ਇਸ ਭਰਤੀ ਚੋਂ ਰਹਿ ਗਏ ਤੇ ਅਗਲੀ ਭਰਤੀ ਵੇਲੇ ਫਿਰ ਉਹਨਾਂ ਨੂੰ ਮੌਕਾ ਵੀ ਨਹੀਂ ਮਿਲਣਾ। ਤਾਂ ਹੁਣ ਸਾਡੇ ਕੋਲੇ ਜੇ ਤਿੰਨ ਸਾਢੇ ਤਿੰਨ ਸਾਲ 'ਚ ਸਰਕਾਰ ਨੇ ਇੱਕ ਵੀ ਭਰਤੀ ਨਹੀਂ ਦਿੱਤੀ, ਸਾਡੇ ਕੋਲੇ ਸਮਾਂ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਈਏ, ਜਿੰਨੀਆਂ ਖਾਲੀ ਅਸਾਮੀਆਂ ਪਈਆਂ ਨੇ, ਪੱਚੀ ਤੀਹ ਹਜ਼ਾਰ, ਵੀਹ ਹਜ਼ਾਰ ਅਸਾਮੀਆਂ ਆਪਾਂ ਮਾਸਟਰ ਕੇਡਰ ਦੀਆਂ ਲਈਏ, ਲੈਕਚਰਾਰ ਦੀਆਂ, ਸਹਾਇਕ ਪ੍ਰੋਫੈਸਰ ਦੀਆਂ ਜਿਹੜੀਆਂ ਲਈਏ, ਤਾਂ ਸਾਡੇ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੂੰ ਰੁਜ਼ਗਾਰ ਵੀ ਮਿਲੇ, ਉਮਰ ਹੱਦ ਛੋਟ ਵੀ ਮਿਲੇ, ਪਚਵੰਜਾ ਪਰਸੈਂਟ ਵੀ ਰੱਦ ਹੋਵੇ। ਇਹ ਸਾਰੀਆਂ ਮੰਗਾਂ ਇੱਕ ਦੂਜੇ ਦੇ ਨਾਲ ਜੁੜ ਕੇ ਹੈ। ਜੇ ਕੋਈ ਇਹ ਗੱਲ ਕਹੇ ਕਿ ਆਪਾਂ ਪਹਿਲਾਂ ਪੋਸਟਾਂ ਲੈ ਲਈਏ, ਫਿਰ ਆਪਾਂ ਮਾਸਟਰ ਕੇ ਜਿਹੜਾ ਪਚਵੰਜਾ ਪਰਸੈਂਟ ਰੱਦ ਕਰਾ ਲਾਂਗੇ ਜਾਂ ਉਮਰ ਲੈ ਲਾਂਗੇ, ਸੰਭਵ ਨਹੀਂ ਹੈ। ਜੇ ਕੋਈ ਕਹੇ ਕਿ ਪਹਿਲਾਂ ਆਪਾਂ ਪਚਵੰਜਾ ਇਕੱਲੀ ਰੱਦ ਕਰਵਾ ਲਈਏ, ਇਹ ਵੀ ਸੰਭਵ ਨਹੀਂ ਹੈ। ਜੇ ਕੋਈ ਕਹੇ ਇਕੱਲੀ ਆਪਾਂ ਉਮਰ ਹੱਦ ਛੋਟ ਲੈ ਲਈਏ, ਇਹ ਵੀ ਸੰਭਵ ਨਹੀਂ ਹੈ। ਸਾਰਾ ਕੁਝ ਇੱਕ ਦੂਜੇ ਨਾਲ ਜੁੜ ਕੇ ਹੈ, ਵਿੱਚੇ ਲੈਕਚਰਾਰ, ਵਿੱਚੇ ਸਹਾਇਕ ਪ੍ਰੋਫੈਸਰ, ਵਿੱਚੇ ਆਪਣੀ ਮਾਸਟਰ ਕੇਡਰ। ਇਸ ਕਰਕੇ ਸਾਥੀਓ, ਤੁਹਾਨੂੰ ਚੌਦਾਂ ਤਰੀਕ ਨੂੰ, ਚੌਦਾਂ ਅਗਸਤ ਨੂੰ ਸੰਗਰੂਰ ਆਪਾਂ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਪੱਕਾ ਮੋਰਚਾ ਸ਼ੁਰੂ ਕਰਨਾ ਹੈ। ਜਿੱਥੋਂ ਤੱਕ ਤੁਹਾਡੇ ਕੋਲ ਇਹ ਵੀਡੀਓ ਪਹੁੰਚੇ, ਜਿੱਥੋਂ ਤੱਕ ਇਹ ਅਪੀਲ ਪਹੁੰਚੇ, ਜੇ ਤੁਸੀਂ ਇਸ ਤੇ ਗੌਰ ਕਰਦੇ ਹੋ, ਜੇਕਰ ਤੁਸੀਂ ਇਸ ਤੇ ਅਸਰ ਕਰਦੇ ਹੋ, ਤਾਂ ਆਪੋ ਆਪਣੇ ਨਾਮ ਨੋਟ ਇਸ ਵੀਡੀਓ ਦੇ ਨਾਲ ਤੁਹਾਨੂੰ ਨੰਬਰ ਮਿਲੂਗਾ, ਉੱਥੇ ਭੇਜ ਦਿਓ, ਸੈਂਡ ਕਰ ਦਿਓ ਤੇ ਆਪਾਂ ਪੱਕਾ ਮੋਰਚਾ ਸ਼ੁਰੂ ਕਰੀਏ। ਜੇ ਤੁਸੀਂ ਨਾ ਜਾਗੇ, ਜੇ ਤੁਸੀਂ ਨਾ ਬੋਲੇ, ਯੂਨੀਅਨ ਆਪਣੇ ਸਮਰੱਥਾ ਦੇ ਅਨੁਸਾਰ, ਮੋਰਚਾ ਆਪਣੀ ਸਮਰੱਥਾ ਦੇ ਅਨੁਸਾਰ ਲੜਾਈ ਲੜ ਰਿਹਾ, ਤਾਂ ਫਿਰ ਪ੍ਰਾਪਤੀ ਵੀ ਉਸ ਹਿਸਾਬ ਦੇ ਨਾਲ ਹੋਣੀ ਹੈ। ਜੇ ਵੱਡੀ ਪ੍ਰਾਪਤੀ ਸੌਣ ਚਾਹੁੰਦੇ ਹੋ ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਪੈਦਾ ਕਰ ਦਿਓ ਕਿ ਮੁੱਖ ਮੰਤਰੀ ਝੂਠਾ ਨਿਕਲ ਗਿਆ, ਮੁੱਖ ਮੰਤਰੀ ਗੱਪਬਾਜ਼ ਨਿਕਲ ਗਿਆ, ਮੁੱਖ ਮੰਤਰੀ ਨੇ ਗੱਪ ਮਾਰੇ ਸੀ ਕਿ ਉਮਰ ਹੱਦ ਛੋੜ ਦੇਵਾਂਗੇ, ਅਜੇ ਤੱਕ ਦਿੱਤੀ ਨਹੀਂ। ਉਦਾਹਰਨ ਸਾਹਮਣੇ ਹੈ ਸਿਹਤ ਮਹਿਕਮੇ ਦੇ ਵਿੱਚ।
ਜਿਹੜੀਆਂ ਵੀਡੀਓਜ਼ ਮੁੱਖ ਮੰਤਰੀ ਦੀਆਂ ਪਿਛਲੇ ਟਾਈਮ ਦੀਆਂ ਪਈਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਥਾਵਾਂ ਥਾਵਾਂ ਤੇ ਟੈਗ ਸ਼ੇਅਰ ਕਰ ਦਿਓ, ਪਤਾ ਲੱਗੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸਿਰਫ ਬਿਆਨਬਾਜ਼ੀ ਰਹੇਗੀ, ਸਿਹਤ ਦੇ ਵਿੱਚ ਨੌਕਰੀ ਦੇਣ ਵਾਸਤੇ ਉਮਰ ਹੱਦ ਛੋੜ ਨਹੀਂ ਦਿੱਤੀ। ਇਹ ਨਾ ਹੋਵੇ ਕਿ ਸਿੱਖਿਆ ਦੇ ਵਿੱਚ ਵੀ ਉਮਰ ਹੱਦ ਛੋੜ ਨਾ ਦੇਣ, ਪਚਵੰਜਾ ਪਰਸੈਂਟ ਰੱਦ ਨਾ ਕਰਨ। ਤਾਂ ਹਜੇ ਤੁਹਾਡੇ ਕੋਲੇ ਸਮਾਂ ਯੂਨੀਅਨ ਦਾ, ਮੋਰਚੇ ਦਾ, ਆਪਣੇ ਦਾ ਸਾਥ ਦੇ ਦਿਓ, ਬੇਰੁਜ਼ਗਾਰ ਸਾਂਝੇ ਮੋਰਚੇ ਦਾ। ਆਪਾਂ ਇਕੱਠੇ ਹੋ ਕੇ ਲੜਾਈ ਜਿੱਤ ਸਕਦੇ ਹਾਂ। ਚੌਦਾਂ ਅਗਸਤ ਨੂੰ ਸੰਗਰੂਰ ਪਹੁੰਚੋ ਬੇਰੁਜ਼ਗਾਰ।